ਮੈਂ ਵੀ ਆਪਣੇ ਪਰਿਵਾਰ ਦਾ ਇਲਾਜ ਵਧੀਆ ਹਸਪਤਾਲ 'ਚ ਕਰਾਵਾਂ। ਇਹ ਗੱਲ ਹਰ ਇੱਕ ਉਹ ਆਮ ਵਿਅਕਤੀ ਸੋਚਦਾ ਹੈ ਜੋ ਵੱਡੇ ਵੱਡੇ ਹਸਪਤਾਲਾਂ ਦੇ ਭਾਰੀ ਮਹਿੰਗੇ ਬਿੱਲ ਅਦਾ ਨਹੀਂ ਕਰ ਸਕਦਾ। ਪਰ ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕਾਂ ਤਹਿਤ ਲੱਖਾਂ ਲੋਕਾਂ ਤੱਕ ਮੁਫਤ ਤੇ ਵਧੀਆ ਇਲਾਜ ਪਹੁੰਚਾਇਆ ਹੈ। ਜੇ ਗੱਲ ਕਰੀਏ ਸ਼ਹਿਰ ਦੀ, ਤਾਂ ਵੱਡੇ ਵੱਡੇ ਸ਼ਹਿਰਾਂ 'ਚ ਬਹੁਤ ਸਾਰੇ ਐਦਾਂ ਦੇ ਗਰੀਬ ਪਰਿਵਾਰ ਗੁਜ਼ਾਰਾ ਕਰਦੇ ਹਨ ਜੋ ਵੱਡੇ ਵੱਡੇ ਹਸਪਤਾਲਾਂ ਦੇ ਬਿੱਲ ਨਹੀਂ ਦੇ ਸਕਦੇ। ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕਾਂ ਤਹਿਤ ਕਿੰਨੇ ਹੀ ਲੋਕਾਂ ਦੇ ਘਰ ਮੁਫਤ ਸਿਹਤ ਸੁਵਿਧਾਵਾਂ ਪਹੁੰਚਾਈਆਂ ਹਨ। ਕੁਝ ਲੋਕਾਂ ਨੇ ਗੱਲ ਕਰਦਿਆਂ ਦੱਸਿਆ, ਆਮ ਆਦਮੀ ਕਲੀਨਿਕਾਂ ਦੇ ਕਾਰਨ ਆਪਣੇ ਬੱਚਿਆਂ ਦਾ ਵਧੀਆ ਇਲਾਜ ਕਰਾਉਣ ਦੇ ਯੋਗ ਹੋਏ ਹਨ।
ਜਦੋਂ ਦੇ ਇਹ ਆਮ ਆਦਮੀ ਕਲੀਨਿਕ ਖੁੱਲ੍ਹੇ ਹਨ, ਸਾਨੂੰ ਬਹੁਤ ਸਹਾਰਾ ਮਿਲਿਆ ਹੈ ਇਸ ਚੀਜ਼ ਦਾ। ਪਹਿਲਾਂ ਅਸੀਂ ਪ੍ਰਾਈਵੇਟ ਹੋਸਪਿਟਲਾਂ ਵਿੱਚ ਜਾਂਦੇ ਸੀ, ਸਾਡੇ ਪੈਸੇ ਲੱਗਦੇ ਸੀ, ਉਹੀ ਸਾਡੇ ਹੁਣ ਇਹ ਬਚ ਰਹੇ ਨੇ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਇਹਨਾਂ ਆਮ ਆਦਮੀ ਕਲੀਨਿਕਾਂ ਤੋਂ ਲੋਕ ਬੇਹੱਦ ਖੁਸ਼ ਹਨ।
ਇਕਤਾਲੀ ਕਿਸਮ ਦੇ ਟੈਸਟ ਪਿੰਡ 'ਚ ਹੀ ਹੋ ਜਾਣਗੇ। ਜੇ ਬਲੱਡ ਵੀ ਲੈਣਾ, ਬਲੱਡ ਲੈ ਕੇ ਲੈਬੋਰਟਰੀ 'ਚ ਭੇਜ ਕੇ ਅਗਲੇ ਦਿਨ ਬਜ਼ੁਰਗ ਨੂੰ ਬੁਲਾ ਲਿਆ ਜਾਊਗਾ, ਤੇਰੀ ਬਲੱਡ ਦੀ ਰਿਪੋਰਟ ਆ ਗਈ, ਆਹ ਦਵਾਈਆਂ ਇੱਥੇ ਹੀ ਪਈਆਂ ਨੇ, ਆਹ ਦਵਾਈਆਂ ਖਾਇਆ ਕਰ।
ਆਮ ਆਦਮੀ ਕਲੀਨਿਕਾਂ 'ਚ ਹੋਵੇ ਲੋਕਾਂ ਦਾ ਇਲਾਜ, ਸੂਬਾ ਬਣਿਆ ਸਿਹਤਮੰਦ ਪੰਜਾਬ।